ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਗੁਰੂ ਰੂਪ ਬੈਠੀ ਸਾਧ ਸੰਗਤ ਜੀਓ, ਰਸਨਾ ਨੂੰ ਪਵਿੱਤਰ ਕਰਿਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਡਭਾਗਾ ਸਮਾਂ ਸੱਚੇ ਪਾਤਸ਼ਾਹ ਮਿਹਰ ਕੀਤੀ, ਗੁਰੂ ਸਾਹਿਬ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਹੈ। ਸਾਰੇ ਸਤਿਕਾਰਯੋਗ ਮੇਰੇ ਵੱਡੇ ਬਜ਼ੁਰਗਾਂ ਦੇ ਸਮਾਨ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਬੱਚੇ, ਵੀਰ ਔਰ ਪਹੁੰਚੇ ਸੰਤਾਂ ਫਕੀਰਾਂ ਦੇ ਚਰਨਾਂ ਦੇ ਵਿੱਚ ਇਸ ਦਾਸ ਦਾ, ਦਾਸਾਂ ਦੇ ਦਾਸ ਦਾ ਕੋਟਨ ਕੋਟ ਕੋਟਨ ਕੋਟ ਨਮਨ ਹੈ। ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਇਹ ਦਾਸ ਦੀ ਬੇਨਤੀ, ਨੌਜਵਾਨ ਵੀਰਾਂ ਨੂੰ ਬੇਨਤੀ, ਜਿਵੇਂ ਕਿ ਬਹੁਤ ਲੰਬੇ ਸਮੇਂ ਤੋਂ ਇਹ ਬੇਨਤੀ ਜਿਹੜੀ ਹੈ ਉਹ ਦਾਸ, ਦਾਸਾਂ ਦਾ ਦਾਸ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਆ ਰਿਹਾ। ਅੱਜ ਵੀ ਇੱਕੋ ਅਰਦਾਸ, ਇੱਕ ਬੇਨਤੀ ਆਪ ਜੀ ਦੇ ਚਰਨਾਂ ਦੇ ਵਿੱਚ ਕਰਦਾ, ਨੌਜਵਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਤੁਸੀਂ ਗੁਰੂ ਦੇ ਨਾਲ ਜੁੜੋ, ਗੁਰੂ ਘਰ ਨਾਲ ਜੁੜੋ, ਆਪਣੇ ਵੱਡਿਆਂ ਦੀ ਸੇਵਾ ਕਰੋ, ਆਪਣੇ ਵੱਡਿਆਂ ਦਾ ਸਤਿਕਾਰ ਕਰੋ, ਖਿਦਮਤ ਕਰੋ ਸਭ ਦੀ। ਆਪਣੀ ਜਵਾਨੀ ਨੂੰ, ਆਪਣੇ ਜੀਵਨ ਨੂੰ ਅੱਛੇ ਕਰਮਾਂ ਵੱਲ ਲਾਓ, ਚੰਗੀ ਸੇਧ ਆਪ ਧਾਰਨ ਕਰੋ, ਆਪ ਦੇ ਪਰਿਵਾਰਾਂ ਨੂੰ ਵੀ ਅੱਛੇ ਮਾਰਗ ਤੇ ਅੱਛੀ ਸੰਗਤ ਦੇ ਰਾਹ ਚੱਲਣ ਦੀ ਬੇਨਤੀ ਕਰੋ। ਆਪ ਵੀ ਨਸ਼ਿਆਂ ਤੋਂ ਦੂਰ ਰਹੋ ਔਰ ਜਿਹੜੇ ਤੁਹਾਡੇ ਨਾਲ ਦੇ ਸੱਜਣ ਮਿੱਤਰ ਨੇ, ਤੁਹਾਡੇ ਪਿਆਰੇ ਨੇ, ਉਹਨਾਂ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕਰੋ, ਬੇਨਤੀ ਕਰੋ। ਰਲ ਮਿਲ ਕੇ ਸਾਰੇ ਆਓ, ਰਲ ਮਿਲ ਕੇ ਇੱਕ ਸਾਰੇ ਅਭਿਆਨ ਚਲਾਈਏ। ਆਓ ਰਲ ਮਿਲ ਕੇ ਸਾਰੇ ਇੱਕ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਨਸ਼ੇ ਦੀ ਮਾਰ ਕਰਦੀ ਐਦਾਂ ਦਾ ਵਾਰ, ਨਸ਼ੇ ਦੀ ਮਾਰ ਕਰੇ ਐਸਾ ਵਾਰ, ਉੱਜੜ ਜਾਂਦਾ ਸਾਰਾ ਪਰਿਵਾਰ। ਆਓ ਸੱਚ ਦਾ ਇੱਕ ਹੋਕਾ ਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ, ਨਸ਼ਾ ਮੁਕਤ ਆਪਣਾ ਪੰਜਾਬ ਬਣਾਈਏ। ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਈਏ, ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਈਏ। ਸਾਰਿਆਂ ਦੇ ਚਰਨਾਂ ਦੇ ਵਿੱਚ ਐਨੀ ਕੁ ਹਾਜ਼ਰੀ। ਸੱਚੇ ਮਾਰਗ ਤੇ ਚੱਲੋ, ਹੱਕ ਤੇ ਸੱਚ ਤੇ ਚੱਲੋ, ਆਪਣੇ ਵੱਡਿਆਂ ਦੀ ਸੇਵਾ ਕਰੋ, ਆਪਣੇ ਮਾਪਿਆਂ ਦੀ ਸੇਵਾ ਕਰੋ, ਕਿਸੇ ਲੋੜਵੰਦ ਦੀ ਮਦਦ ਕਰੋ। ਇਹ ਜੀਵਨ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ, ਬੜੀ ਕਿਰਪਾ ਦੇ ਨਾਲ ਇਹ ਮਨੁੱਖੀ ਜਾਮਾ ਜਿਹੜਾ ਹੈ ਉਹ ਸਾਨੂੰ ਮਿਲਦਾ ਹੈ। ਬਹੁਤ ਭਾਗਾਂ ਵਾਲੇ ਹੈ ਜਿਨ੍ਹਾਂ ਨੂੰ ਇਹ ਜਾਮਾ ਨਸੀਬ ਹੁੰਦਾ ਹੈ। ਸੋ ਇਸ ਜਾਮੇ ਨੂੰ ਗੁਰੂ ਘਰ ਦੀ ਸੇਵਾ ਕਰਕੇ, ਬੰਦਗੀ ਕਰਕੇ, ਨਾਮ ਜਪ ਕੇ, ਮਾਪਿਆਂ ਦੀ ਸੇਵਾ ਕਰਕੇ, ਹੱਕ ਸੱਚ ਤੇ ਚੱਲ ਕੇ, ਕਿਰਤ ਤੇ ਯਕੀਨ ਰੱਖ ਕੇ, ਮਿਹਨਤ ਕਰਕੇ ਆਪਣਾ ਜਿਹੜਾ ਜੀਵਨ ਹੈ ਉਹ ਸਫਲ ਕਰੀਏ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੇ ਉੱਤੇ ਕਿਰਪਾ ਕਰੇ। ਮਹਾਰਾਜ ਇਹ ਉਪਰਾਲਾ ਗਾਂਹ ਵਾਸਤੇ ਵੀ ਹੋਰ ਮਿਹਰ ਕਰਨ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਚੜ੍ਹਦੀ ਕਲਾ ਦੇ ਵਿੱਚ ਸਾਰੇ ਰਹਿਣ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਤਰਖਾਣਵੱਦ ਤੋਂ ਪਿਆਰ ਲੈ ਕੇ ਤਸ਼ਰੀਫ ਲੈ ਕੇ ਆਏ ਨੇ ਇਮਰਾਨ ਖਾਨ, ਜੋ ਦਰਗਾਹ ਤੋਂ ਆਏ ਨੇ, ਉਹਨਾਂ ਨੂੰ ਮਹਾਂਪੁਰਖਾਂ ਨੂੰ ਬੇਨਤੀ ਹੈ ਜੋ ਗੁਰੂ ਘਰ ਦੀ ਬਖਸ਼ਿਸ਼ ਸਿਰ ਪਾਉ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਜੋ ਅਗਲੇ ਸਾਲ 2026 ਦਾਤਾ ਸੁੱਖ ਰੱਖੇ, ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਵਿੱਚ ਇਸ ਦਰਬਾਰ ਤੋਂ, ਇਸ ਦਰਬਾਰ ਦੇ ਸਾਰੇ ਸੇਵਾਦਾਰ sai surinder sahah ji ਬਾਕਰਪੁਰ ਵਾਲੇ ਮਹਾਂਪੁਰਖਾਂ ਤੋਂ ਗੁਰੂ ਸਾਹਿਬ ਆਉਣ ਵਾਲੀ 2026 ਦੀ 27 ਮਈ ਨੂੰ ਜੋ ਇੱਦਾਂ ਹੀ ਤੀਆਂ ਦੇ ਆਨੰਦ ਕਾਰਜ ਹੋਣਗੇ, ਬੇਨਤੀ ਹੈ ਪਰਿਵਾਰ ਵਾਲਿਆਂ ਨੂੰ ਉਹ ਜ਼ਰੂਰ ਆ ਕੇ ਦਰਬਾਰ ਵਿੱਚ ਅਗਲੇ ਸਾਲ ਲਈ ਨਾਮ ਜ਼ਰੂਰ ਲਿਖਾਉਣ ਦੀ ਕਿਰਪਾਲਤਾ ਕਰਨ। ਜਿੱਥੇ ਲੋੜੀਂਦਾ ਸਮਾਨ ਧੀਆਂ ਨੂੰ ਦਿੱਤਾ ਹੀ ਜਾਂਦਾ ਹੈ ਸਾਈਂ ਜੀ ਵੱਲੋਂ, ਉੱਥੇ ਕੱਲੀ ਕੱਲੀ ਧੀ ਦੇ ਨਾਂ 31-31 ਹਜ਼ਾਰ ਦੀ FD ਜੋ 5 ਸਾਲਾਂ ਲਈ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਜੋ 5 ਸਾਲਾਂ ਦੀ FD 31,000 ਦੀ ਕੱਲੀ ਕੱਲੀ ਧੀ ਦੇ ਨਾਮ ਜੋ ਸਾਈਂ ਜੀ ਕਰਾ ਕੇ ਦੇਣਗੇ। ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਆਪ ਜੀ ਵੀ ਅਰਦਾਸ ਕਰਿਓ ਗੁਰੂ ਸਾਹਿਬ ਦੇ ਚਰਨਾਂ ਵਿੱਚ ਵੀ ਇਹ ਕਾਰਜ ਅੱਗੇ ਤੋਂ ਹੋਰ ਚੜ੍ਹਦੀਆਂ ਕਲਾ ਵਿੱਚ ਜਾਣ, ਹੋਰ ਚੜ੍ਹਦੀਆਂ ਕਲਾ ਵਿੱਚ ਜਾਣ, ਹੋਰ ਚੜ੍ਹਦੀਆਂ ਕਲਾ ਵਿੱਚ ਜਾਣ। ਇੱਕ ਵਾਰੀ ਫਿਰ ਸਾਰੀ ਸੰਗਤ ਦਾ, ਆਏ ਮਹਾਂਪੁਰਖਾਂ ਦਾ ਜੀਓ ਆਇਆਂ ਨੂੰ, ਜੀਓ ਆਇਆਂ ਨੂੰ, ਜੀਓ ਆਇਆਂ ਨੂੰ। ਆਓ ਹੁਣ ਗੁਰੂ ਕੀ ਦੇਗ ਵਰਤੇਗੀ, ਫਿਰ ਸਾਰੀ ਸੰਗਤ ਨੇ ਗੁਰੂ ਕੀਆਂ ਦੇਗਾਂ ਲੈ ਕੇ ਫਿਰ ਸਾਰਿਆਂ ਨੇ ਚਾਲੇ।